ਵਿਆਹ ਕਰਾਇਆ ਤਾਂ ਪੰਜ ਮੁੰਡੇ ਤੇ।
ਹਾਂ।
ਪੰਜੇ ਰੱਬ ਲੈ ਗਿਆ।
ਮਿੱਤਰੋ, ਦੁਨੀਆ ਦੁਖੀ ਤੋਂ ਦੁਖੀ ਪਈ ਹੈ। ਮਿੱਤਰੋ, ਜਿਹੋ ਜੇ ਤੁਸੀਂ ਹਾਂ, ਜਿਹੋ ਜੇ ਜਗ੍ਹਾ ਦੇ ਵਿੱਚ ਰਹਿੰਦੇ ਹੋ, ਜਿਹੋ ਜਿਹਾ ਘਰ ਹੈ, ਜਿਹੋ ਜਿਹੇ ਤੁਸੀਂ ਕੱਪੜੇ ਪਾਉਣੇ ਹੋ, ਮਿੱਤਰੋ, ਤੁਸੀਂ ਪ੍ਰਮਾਤਮਾ ਦਾ ਸ਼ੁਕਰ ਮਨਾਇਆ ਕਰੋ ਵੀ ਆਪਾਂ ਨੂੰ ਬਹੁਤ ਕੁਝ ਦਿੱਤਾ। ਤਾਂ ਮਿੱਤਰੋ, ਤੁਹਾਡੇ ਨਾਲ ਨਾ ਇੱਕ ਵੀਡੀਓ ਸਾਂਝੀ ਕਰਦੇ। ਜਦੋਂ ਇਨਸਾਨ ਦੇ ਕਰਮਾਂ ਦੇ ਵਿੱਚ ਮਿੱਤਰੋ ਸੁੱਖ ਨਾ ਹੋਵੇ ਨਾ, ਤਾਂ ਚਾਹੇ ਉਹ ਕੁਝ ਵੀ ਕਰ ਲੇ, ਉਹਨੂੰ ਸੁੱਖ ਨਹੀਂ ਮਿਲ ਸਕਦਾ। ਉਹ ਗੱਲ ਹੈ ਮਿੱਤਰੋ, ਬਜ਼ੁਰਗ ਦੇ ਨਾ ਤੁਹਾਡੇ ਨਾਲ ਇੱਕ ਬਜ਼ੁਰਗ ਦੀ ਕਹਾਣੀ ਸਾਂਝੀ ਕਰਦੇ ਆਂ ਵੀ ਉਸ ਬਜ਼ੁਰਗ ਦੇ ਪੰਜ ਬੱਚੇ ਸੀ। ਪੰਜੇ ਬੱਚੇ, ਘਰਾਂ ਵਾਲੀ, ਕੋਈ ਨਹੀਂ ਰਿਹਾ ਪਰਿਵਾਰ ਦੇ ਵਿੱਚੋਂ, ਸਾਰੇ ਛੱਡ ਕੇ ਚੱਲ ਗਏ। ਬਜ਼ੁਰਗ ਦੀਆਂ ਗੱਲਾਂ ਮਿੱਤਰੋ ਸੁਣੀਆਂ ਨਹੀਂ ਜਾਂਦੀਆਂ, ਇੰਨਾ ਦੁੱਖ ਹੈ ਬਜ਼ੁਰਗ ਦੀਆਂ ਗੱਲਾਂ ਦੇ ਵਿੱਚ ਮਿੱਤਰੋ। ਤੇ ਫੇਰ ਵੀ ਹਜੇ ਉਹ ਵਾਹਿਗੁਰੂ ਦੇ ਭਾਣੇ ਨੂੰ ਮੰਨ ਕੇ ਉਹਦੇ ਵਿੱਚ ਬਈ ਵਧੀਆ ਆਪਦੀ ਜ਼ਿੰਦਗੀ ਜਿਵੇਂ ਚੱਲ ਰਹੀ ਹੈ ਬਤੀਤ ਕਰੀ ਜਾਂਦਾ। ਤੇ ਧੰਨਵਾਦ ਉਹਨਾਂ ਮਿੱਤਰਾਂ ਦਾ ਜਿਹੜੇ ਵੀ ਉਸ ਪਿੰਡ ਦੇ ਉਸ ਬਜ਼ੁਰਗ ਨੂੰ ਖਾਣਾ ਪੀਣਾ ਦੇ ਕੇ ਜਾਂਦੇ ਰਹਿੰਦੇ ਆ। ਤਾਂ ਆਜੋ ਮਿੱਤਰੋ, ਤੁਹਾਨੂੰ ਵੀਡੀਓ ਦਿਖਾਉਣਾ ਬਜ਼ੁਰਗ ਦੀ, ਤੁਸੀਂ ਵੀ ਸੁਣੋ ਤੇ ਅੱਗੇ ਵੀ ਹੋਰ ਸ਼ੇਅਰ ਕਰੋ, ਤਾਂ ਕਿ ਕਈ ਭਰਾਵਾਂ ਨੂੰ ਨਾ ਇਹ ਗੱਲਾਂ ਫੀਲ ਹੋਈ ਜਾਂਦੀਆਂ ਵੀ ਆਪਾਂ ਬਹੁਤ ਦੁਖੀ ਆ, ਆਪਣੇ ਕੋਲ ਆਹ ਨਹੀਂ, ਉਹ ਨਹੀਂ। ਤਾਂ ਮਿੱਤਰੋ, ਸ਼ੁਕਰ ਮਨਾਇਆ ਕਰੋ ਜੋ ਵੀ ਪਰਮਾਤਮਾ ਨੇ ਤੁਹਾਨੂੰ ਦਿੱਤਾ। ਤਾਂ ਆਜੋ ਵੇਖੋ।
ਕੀ ਨਾਮ ਹੈ ਤੁਹਾਡਾ?
ਗੁਰਦਿਆਲ ਸਿੰਘ ਜੀ।
ਗੁਰਦਿਆਲ ਸਿੰਘ, ਠੀਕ ਹੈ। ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ? ਨਹੀਂ ਕੋਈ?
ਹੋਰ ਹੈ ਕੋਈ ਨਹੀਂ, ਇਕੱਲਾ ਹੀ ਹੈ।
ਅੱਛਾ। ਵਿਆਹ ਨਹੀਂ ਕਰਵਾਇਆ ਸੀ ਜੀ?
ਵਿਆਹ ਕਰਾਇਆ ਤਾਂ ਪੰਜ ਮੁੰਡੇ ਤੇ।
ਹਾਂ।
ਪੰਜੇ ਰੱਬ ਲੈ ਗਿਆ।
ਉਹ ਵਾਹਿਗੁਰੂ, ਵਾਹਿਗੁਰੂ।
ਇਕੱਲਾ ਰਹਿ ਗਿਆ।
ਵਾਹਿਗੁਰੂ, ਵਾਹਿਗੁਰੂ। ਪੰਜਾਂ ਨੂੰ ਕੀ ਹੋ ਗਿਆ ਸੀ ਬਾਪੂ?
ਬਾਬਾ ਤੇ ਰੱਬ ਨੇ ਹੀ ਲੈ ਗਿਆ, ਬਟ ਹੋਣਾ ਕਿਆ ਥਾ।
ਅੱਛਾ।
ਜਿੱਦਾਂ ਦਿੱਤੇ ਉੱਦਾਂ ਹੀ ਲੈ ਗਿਆ।
ਭਾਣੇ 'ਚ ਰਹਿੰਦੇ ਹੋ ਤੁਸੀਂ?
ਹੈਂ?
ਵਾਹਿਗੁਰੂ ਦੇ ਭਾਣੇ 'ਚ ਰਹਿੰਦੇ ਹੋ?
ਹੋਰ।
ਇਹ ਬਹੁਤ ਬਾਪੂ ਜੀ ਤੁਹਾਡੇ ਉੱਤੇ ਕਿਰਪਾ ਵਾਹਿਗੁਰੂ ਦੀ।
ਹੋਰ।
ਕਿਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ ਇੱਥੇ।
ਹੋਰ, ਔਖਾ ਜੀ।
ਬੇਬੇ ਬਾਪੂ ਜੀ ਕਿੱਥੇ ਬੇਬੇ?
ਹੈਂ?
ਬੇਬੇ?
ਬੇਬੇ ਬੂਬੇ ਸਭ ਚਲੇ ਗਈਆਂ।
ਉਹ ਵਾਹਿਗੁਰੂ, ਵਾਹਿਗੁਰੂ।
ਬਹੂਆਂ ਦੀਆਂ ਤੈਨੂੰ ਵੀ ਚਲੇ ਗਈਆਂ।
ਅੱਛਾ।
ਹਾਂਜੀ।
ਪੋਤੇ ਕੋਈ ਨਹੀਂ ਹੈਗਾ, ਪੋਤਾ ਵਗੈਰਾ ਤੁਹਾਡੇ ਪੋਤੇ?
ਪੋਤਾ ਇੱਕ ਹੈਗਾ ਤਾਂ।
ਹਾਂ।
ਉਹ ਘਰ ਵਾਲੀ ਲੈ ਗਈ।
ਬਾਪੂ, ਲੰਗਰ ਕਿੰਨੀ ਦੇਰ ਤੋਂ ਆ ਰਿਹਾ ਤੁਹਾਨੂੰ ਇਹ?
ਲੰਗਰ ਸਾਨੂੰ ਆਂਦਾ ਹੋ ਗਏ 2 ਕੁ ਸਾਲ।
ਸੋਹਣਾ ਲੰਗਰ, ਮਤਲਬ ਕਿ ਠੀਕ ਹੁੰਦਾ ਪ੍ਰਸ਼ਾਦਾ?
ਹਾਂ ਜੀ।
ਟਾਈਮ ਨਾਲ ਦੇ ਜਾਂਦੇ ਆ ਸਾਰੇ?
ਹੋਰ।
ਬਾਪੂ ਜੀ, ਤੁਸੀਂ ਗੁਰੂ ਨਾਨਕ ਦੇ ਕੀਰਤੀ ਸਿੱਖ ਹੋ ਜੀ।
ਹੋਰ।
ਭਾਣੇ 'ਚ ਬਹੁਤ ਮੁਸ਼ਕਲ ਹੈ ਰਹਿਣਾ, ਪੰਜ ਪੁੱਤ ਤੇ ਪੰਜੇ ਚਲੇ ਗਏ ਇਸ ਦੁਨੀਆ ਤੋਂ।
ਹੋਰ, ਏਦਾਂ ਹੀ ਹੈ।